ਹਾਂਜੀ, ਕੀ ਹਾਲ ਆ ਮੱਖਣੋ? ਗੱਲ ਕਰਨ ਲੱਗਿਆ ਲੈਜੈਂਡ ਗਾਇਕ ਅਮਰ ਸਿੰਘ ਚਮਕੀਲਾ। ਦੋਸਤੋ, ਚਮਕੀਲੇ ਦੇ ਬਾਰੇ ਜੇ ਗੱਲ ਕਰੀਏ, ਜਿਹੜੀ ਉਹਨਾਂ ਦੀ super duper hit film Diljit ਵੱਲੋਂ ਕੀਤੀ ਗਈ ਆ ਅਮਰ ਸਿੰਘ ਚਮਕੀਲਾ, ਚਮਕੀਲਾ ਹਿੱਟ ਹੋ ਗਈ ਆ। ਤੇ ਗੱਲ ਕਰਾਂਗੇ ਉਹਨਾਂ ਦੇ ਜ਼ਿੰਦਗੀ ਨਾਲ ਜੁੜੇ ਹੋਏ ਇੱਕ ਅਹਿਮ ਪਹਿਲੂ ਤੇ, ਜਿਹੜਾ ਕਿ ਆਮ ਸਾਡੇ ਪੰਜਾਬ ਦੇ ਵਿੱਚ ਇੱਕ ਗੱਲ ਉੱਠਦੀ ਆ ਕਿ ਚਮਕੀਲਾ ਜਿਉਂਦਾ ਹੁੰਦਾ ਜੇ ਚਮਕੀਲਾ ਜੱਟ ਹੁੰਦਾ। ਇਹ ਗੱਲ ਕੁਝ ਨਾ ਕੁਝ ਤੇ ਸਹੀ ਵੀ ਆ। ਬੜੇ ਲੋਕਾਂ ਨੇ ਹੁਣ ਗੁੱਸਾ ਕਰਨਾ। ਜੇ ਚਮਕੀਲਾ ਸ਼ਾਇਦ ਵੱਡੇ ਘਰਾਣਿਆਂ ਦੇ ਨਾਲ ਸੈਟਲ ਹੁੰਦਾ ਤੇ ਚਮਕੀਲੇ ਨੂੰ ਕੱਖ ਨਹੀਂ ਸੀ ਹੋਣਾ। ਚਮਕੀਲਾ ਮਾਤੜ ਸੀਗਾ, ਬਹੁਤ ਹੀ ਦਿਲ ਦਾ ਸਾਫ਼ ਬੰਦਾ, ਗਰੀਬੀ ਚੋਂ ਉੱਠਿਆ ਹੋਇਆ, ਉਹ ਜਰ ਨਹੀਂ ਹੋਇਆ ਇਹਨਾਂ ਲੋਕਾਂ ਤੇ, ਇਹਨਾਂ ਵੱਡਿਆਂ ਹਨਾ ਹੰਕਾਰੀ ਲੋਕਾਂ ਤੇ ਚਮਕੀਲਾ ਜਰ ਨਹੀਂ ਹੋਇਆ। ਇਹ ਗੱਲ ਪੱਕੀ ਆ। ਕੋਈ ਕੁਝ ਕਹੇ, ਕਹਿਣਾ ਇਹ ਜਾਤ ਪਾਤ ਵਾਲਾ ਪੱਤਾ ਖੇਡਦੇ, ਉਹ ਖੇਡਦੇ, ਇਹ ਇੱਕ ਅਸਲੀਅਤ ਆ। ਇੱਥੇ ਕਿਸੇ ਇੱਕ ਜੱਟ ਦੀ ਫਸਲ ਲੱਗ ਜਾਂਦੀ ਤਾਂ ਦੂਜਾ ਆ ਕੇ ਮਚਣ ਲੱਗ ਪੈਂਦਾ ਤੇ ਚਮਕੀਲਾ ਬਹੁਤ ਤਕੜਾ ਸਟਾਰ ਬਣ ਚੁੱਕਾ ਸੀ। ਨਹੀਂ ਜਰ ਹੋਇਆ, ਨਹੀਂ ਜਰ ਹੋਇਆ ਇਹਨਾਂ ਜਾਤ ਦੇ ਵਿੱਚ ਕਈ ਹੰਕਾਰੀਆਂ ਤੋਂ। ਕਿੱਦਾਂ ਸਾਤੋਂ ਉੱਤੇ ਨਿਕਲ ਗਿਆ। ਜੇ ਉਹ pindaa 'ਚ ਇੱਕ ਭਾਸ਼ਾ ਨਹੀਂ ਵਰਤਦੇ ਹੁੰਦੇ, ਮੈਂ ਉਹ ਇੱਥੇ ਵਰਤ ਨਹੀਂ ਸਕਦਾ, ਪਰ ਉਹ ਵਰਤੀ ਵੀ ਵੀ ਚਮਕੀਲੇ ਲਈ। ਮੈਂ ਉਹ ਜਿਹੜੇ ਵੱਡੇ ਆਪਣੇ ਆਪ ਨੂੰ, ਮੈਂ ਕਿਸੇ ਜਾਤ ਦਾ ਨਹੀਂ ਪਰ ਵੱਡੀ ਜਾਤ ਨਾਲ ਸੰਬੰਧਿਤ, ਉਹਨੂੰ ਕੀ ਕਹਿੰਦੇ ਸੀ? ਵੱਡਾ ਇਹ ਨਿਕਲ ਗਿਆ ਸਾਤੋਂ, ਇਹਦਾ ਕਹਿਣ ਦਾ ਆਹ ਸ਼ਬਦ ਉਹਲੇ ਮਾੜੇ ਵਰਤੇ ਗਏ ਇਹਨਾਂ ਤੇ। ਇਹ ਬਸ ਇਸੇ ਈਰਖਾ ਚ ਰਹਿ ਗਿਆ, ਸਾਤੋਂ ਉੱਤੇ ਕਿੱਦਾਂ ਹੋ ਗਿਆ ਚਮਕੀਲਾ। ਬਸ ਇਸ ਈਰਖਾ ਨੇ ਚਮਕੀਲੇ ਨੂੰ, ਉਹਨਾਂ ਨੇ ਕੰਨ ਭਰੇ, ਪੰਪ ਭਰੇ, ਇੱਕ ਮਾਹੌਲ ਸਿਰਜਿਆ ਤੇ ਚਮਕੀਲੇ ਨੂੰ ਬਾਅਦ ਚ ਮਗਰਮੱਛ ਵਾਲੇ ਹੰਝੂ ਬਹਾਉਂਦੇ ਫਿਰਦੇ ਸੀ। ਪਰ ਯਾਰ ਸਾਨੂੰ ਚਮਕੀਲੇ ਦੀ ਦਾ ਜਾਣ ਦਾ ਬਹੁਤ ਦੁੱਖ ਆ। ਚਮਕੀਲੇ ਨੇ ਨਹੀਂ ਤਾਂ ਜਾਣਾ ਨਹੀਂ ਸੀ ਜੇ ਇਹ ਲੋਕ ਚਾਲਾਂ ਨਾ ਖੇਡਦੇ। ਇਹਨਾਂ ਦੀਆਂ ਚਾਲਾਂ ਨੇ ਚਮਕੀਲੇ ਨੂੰ, ਇਹ ਚਮਕੀਲੇ ਦੀ ਚੜ੍ਹਤ ਇਹਨਾਂ ਤੋਂ ਜਰੀ ਨਹੀਂ ਗਈ ਤੇ ਇਹਨਾਂ ਨੇ ਚਮਕੀਲੇ ਨੂੰ ਖਤਮ ਕਰਾਤਾ। ਇਹ ਗੱਲ ਤਾਂ ਪੱਕੀ ਆ। ਨਾਮ ਜਿਹਦਾ ਮਰਜ਼ੀ ਲਈ ਜਾਣ, ਇਹ ਇਹਨੇ ਕਰਤਾ, ਉਹਨੇ ਕਰਤਾ, ਪਰ ਮਗਰ ਜੋ ਸੀਨ ਚੱਲਿਆ ਉਹ ਤੁਸੀਂ ਵੀ ਜਾਣੂ ਆ, ਅਸੀਂ ਵੀ ਜਾਣੂ ਆ। ਮਗਰ ਇਹਦੇ ਕੁਝ ਨਾ ਕੁਝ ਦਾਲ ਚ ਕਾਲਾ ਸੀ, ਕਿਸੇ ਪਾਸਿਓਂ ਪਲਾਨ ਹੋਰ ਪਾਸਿਓਂ ਘੜਿਆ ਜਾ ਰਿਹਾ ਹੋਣਾ ਤੇ ਭਰਾ ਕਿਸੇ ਹੋਰ ਪਾਸੇ ਦਿੱਤਾ। ਜਿਨ੍ਹਾਂ ਨੂੰ ਲੱਗਦਾ ਸੀ ਸਾਡਾ ਕੱਦ ਬਹੁਤ ਹੁਣ ਛੋਟਾ ਹੋ ਰਿਹਾ, ਚਮਕੀਲਾ ਬਹੁਤ ਅੱਗੇ ਨਿਕਲ ਰਿਹਾ। ਚਮਕੀਲਾ ਸਟੇਜ ਤੇ ਤੁਸੀਂ ਦੇਖ ਲਓ ਕਿੰਨੇ ਪਿਆਰ ਨਿਮਰਤਾ ਨਾਲ, ਯਾਰ ਮਾਤੜ ਬੰਦਾ ਸੀ, ਉਹ ਮਾਤੜ ਰਿਹਾ। ਉਹ ਆਪਣੇ ਚਾਰਾਂ ਉਹਨਾਂ ਗਰੀਬ ਦੋਸਤਾਂ ਨਾਲ ਹੀ ਬਾਅਦ ਚ ਵੀ ਰਿਹਾ ਜਿੱਦਣ ਉਹ ਲੱਖਾਂਪਤੀ ਵੀ ਬਣ ਗਿਆ ਸੀ। ਇੱਥੇ ਮਾੜੇ ਜਿਹੇ ਚਾਰ ਪੈਸੇ ਆਏ ਤੇ ਭੁੱਲ ਜਾਂਦਾ ਬੰਦਾ। ਇੱਥੋਂ ਲਾਓ ਫੇਰ ਚਮਕੀਲਾ, ਅਮਰ ਸਿੰਘ ਚਮਕੀਲਾ ਲੈਜੈਂਡਰੀ ਗਾਇਕ ਆ ਯਾਰ, ਉਹ ਦੁਨੀਆ ਤੱਕ ਚਮਕਦਾ ਰਹਿਣਾ ਆ। ਕੁਝ ਗੀਤ ਉਹਨੇ ਗਾਏ ਹੋਣੇ ਪਰ ਬਹੁਤ ਸਾਰੇ ਗੀਤ ਉਹਦੇ ਕਰੇ ਵੀ ਸੀ। ਦੋਸਤੋ, ਇਹਦੇ ਬਾਰੇ ਤੁਹਾਡਾ ਕੀ ਖਿਆਲ ਆ, ਜਰੂਰ ਸਾਨੂੰ ਦੱਸਿਓ। ਧੰਨਵਾਦ। ਐਦਾਂ ਦੀਆਂ ਵੀਡੀਓਜ਼ ਮੈਂ ਲੈ ਕੇ ਆਉਂਦਾ ਰਹਿਣਾ ਨਾਲੇ।